ਪਾਠ ਨੰਬਰ 4, ਕਿੱਕਲੀ। ਕਿੱਕਲੀ ਕਲੀਰ ਦੀ। ਹਰਮਨ, ਤੂੰ ਵੀਰ ਲਈ ਰੱਖੜੀ ਲੈ ਲਈ? ਹਾਂ, ਮੈਂ ਤਾਂ ਬਹੁਤ ਸੋਹਣੀ ਰੱਖੜੀ ਲਿਆਂਦੀ ਹੈ। ਮੈਂ ਵੀ ਲੈ ਆਈ ਹਾਂ ਤੇ ਨਾਲ ਹੀ ਮੈਂ ਵੀਰੇ ਲਈ ਕੁਝ ਤਿਆਰ ਵੀ ਕੀਤਾ ਹੈ। ਕੀ ਤਿਆਰ ਕੀਤਾ ਹੈ? ਮੈਨੂੰ ਵੀ ਸੁਣਾ। ਚੱਲ ਆ ਫਿਰ, ਮੈਂ ਤੈਨੂੰ ਇੱਕ ਕਵਿਤਾ ਕਿੱਕਲੀ ਕਲੀਰ ਦੀ ਸੁਣਾਉਂਦੀ ਹਾਂ। ਕਿੱਕਲੀ ਕਲੀਰ ਦੀ_ਪਾਠ ਸੰਬੰਧੀ ਮੁੱਢਲੀ ਜਾਣਕਾਰੀ। ਇਸ ਕਵਿਤਾ ਵਿੱਚ ਭੈਣ ਦੇ ਆਪਣੇ ਛੋਟੇ ਭਰਾ ਪ੍ਰਤੀ ਮੋਹ ਨੂੰ ਦਰਸਾਇਆ ਗਿਆ ਹੈ। ਪਾਠ ਦਾ ਮੂਲ ਉਦੇਸ਼: ਭਰਾ ਪ੍ਰਤੀ ਭੈਣ ਦੇ ਮੋਹ ਦਾ ਪ੍ਰਗਟਾਵਾ ਕਰਨਾ, ਪਰਿਵਾਰਕ ਰਿਸ਼ਤਿਆਂ ਪ੍ਰਤੀ ਮੋਹ ਪੈਦਾ ਕਰਨਾ। ਕਿੱਕਲੀ ਕਲੀਰ ਦੀ। ਭੈਣ ਹਾਂ ਮੈਂ ਵੀਰ ਦੀ, ਵੀਰਾ ਮੇਰਾ ਛੋਟਾ ਹੈ, ਥੋੜ੍ਹਾ ਥੋੜ੍ਹਾ ਮੋਟਾ ਹੈ। ਪੀਜ਼ਾ ਨੂਡਲ ਖਾਂਦਾ ਹੈ, ਰੋਜ਼ ਸਕੂਲੇ ਜਾਂਦਾ ਹੈ, ਟੋਸਟ ਨਾਲ ਲਿਜਾਂਦਾ ਹੈ, ਸੇਬ ਵੀ ਬਸਤੇ 'ਚ ਪਾਉਂਦਾ ਹੈ। ਅੱਧੀ ਛੁੱਟੀ ਨੂੰ ਖਾਂਦਾ ਹੈ, ਖੇਡ ਕੁੱਦ ਘਰ ਆਉਂਦਾ ਹੈ। ਕਿੱਕਲੀ ਕਲੀਰ ਦੀ, ਭੈਣ ਹਾਂ ਮੈਂ ਵੀਰ ਦੀ। ਸਿੱਖਿਆ: ਭੈਣਾਂ ਦੇ ਮਨ ਵਿੱਚ ਭਰਾਵਾਂ ਲਈ ਬਹੁਤ ਮੋਹ ਹੁੰਦਾ ਹੈ। ਸ਼ਬਦ ਭੰਡਾਰ: ਕਿੱਕਲੀ, ਕੁੜੀਆਂ ਵੱਲੋਂ ਗਾਇਆ ਜਾਣ ਵਾਲਾ ਲੋਕ ਗੀਤ, ਫੋਕ ਸੌਂਗ। ਵੀਰ, ਭਰਾ, ਬ੍ਰਦਰ। ਥੋੜ੍ਹਾ, ਰਤਾ, a little, to some extent. ਬਸਤਾ, ਕਿਤਾਬਾਂ ਕਾਪੀਆਂ ਪਾਉਣ ਵਾਲਾ ਝੋਲਾ, ਸਕੂਲ ਬੈਗ। ਧੰਨਵਾਦ।